ਸੰਦੀਪ ਖ ਜਿਲ੍ਹਾ ਯੂਥ ਅਫਸਰ ਮੇਰਾ ਯੁਵਾ ਭਾਰਤ ਗੁਰਦਾਸਪੁਰ ਵੱਲੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਸਾਡੇ ਮੰਚ ਤੇ ਉਪਸਥਿਤ ਸਾਰੇ ਆਤੀਤੀ ਗਣ ਅਤੇ ਸਾਰੇ ਪ੍ਰੈਸ ਮੀਡੀਆ ਦਾ ਹਾਰਦਿਕ ਸਵਾਗਤ ਕਰਦੀ ਹਾਂ ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੁੱਖ ਮੰਤਵ ਹੈ ਕਿ ਸਰਦਾਰ ਬਲਬਾਈ ਪਟੇਲ ਜੀ ਦੀ 150ਵੀਂ ਜਨਮ ਦਿਨ ਦੇ ਮੌਕੇ ਉੱਤੇ ਸਾਡੇ ਪੂਰੇ ਦੇਸ਼ ਭਾਰ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਪਦਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ ਜੋ ਕਿ ਸਾਡੇ ਲੋਹ ਪੁਰਸ਼ ਜੀ ਦੀ ਇਕਤਾ ਨੂੰ ਪ੍ਰਤੀਕ ਇਕਤਾ ਦੇ ਪ੍ਰਤੀਕ ਰੱਖਦੇ ਹੋਏ ਹੀ ਇਸੇ ਭਾਵਨਾ ਨੂੰ ਜਗਾਉਣ ਲਈ ਸਾਡੇ ਨੌਜਵਾਨਾਂ ਨੂੰ ਇਕੱਠੇ ਕਰਨ ਦਾ ਇੱਕ ਮੁੱਖ ਮੰਤਵ ਰੱਖੇਗੀ ਪੂਰੇ ਹਰੇਕ ਜ਼ਿਲ੍ਹਿਆਂ ਵਿੱਚ ਦੋ ਪਦਯਾਤਰਾਵਾਂ ਕੱਢੀਆਂ ਜਾ ਰਹੀਆਂ ਹਨ ਜਿਸ ਵਿੱਚ ਕੀ ਜ਼ਿਲ੍ਹਾ ਪ੍ਰਸ਼ਾਸਨ ਐਨਸੀਸੀ ਐਨਐਸਐਸ ਸਾਡੇ ਸਮਾਜਿਕ ਵੀ ਸੰਗਠਨ ਜਿੰਨੇ ਵੀ ਹੈਗੇ ਨੇ ਉਹ ਸਾਰੇ ਸਾਡੇ ਨਾਲ ਮਿਲ ਕੇ ਜੋ ਹੈ ਆਪਾਂ ਇੱਕ ਰੈਲੀ ਕੱਢਣ ਜਾ ਰਹੇ ਹਾਂ ਪੈਦਲ ਮਾਰਚ ਕੱਢਣ ਜਾ ਰਹੇ ਹਾਂ ਜਿਸ ਦਾ ਮੁੱਖ ਮੰਤਵ ਇਹੀ ਰਹੇਗਾ ਕਿ ਸਾਡੇ ਭਾਰਤ ਦੇ ਯੂਥ ਨੂੰ ਨਸ਼ਿਆਂ ਤੋਂ ਆਪਾਂ ਮੁਕਤ ਰੱਖਣਾ ਹੈ ਸਫਾਈ ਵੱਲ ਖਾਸ ਧਿਆਨ ਦੇਣਾ ਹੈ ਸਾਡੇ ਕਲਚਰਲ ਐਕਟੀਵਿਟੀਜ਼ ਨੇ ਉਹਦੇ ਵਿੱਚ ਯੂਥ ਨੂੰ ਹੋਰ ਅੱਗੇ ਵਧਾਉਣਾ ਹੈ ਤਾਂ ਕਿ ਸਾਡਾ ਭਾਰਤ ਦੇ ਜੋ ਹੈ ਇੱਕ ਵਿਕਸਿਤ ਦੇਸ਼ ਬਣ ਸਕੇ 2047 ਤੱਕ ਅਮ੍ਰਿਤਕਾਲ ਸਾਡਾ ਆਲਰੇਡੀ ਚੱਲ ਰਿਹਾ ਹੈ ਇਸ ਦੇ ਨਾਲ ਨਾਲ ਜ਼ਿਲ੍ਹੇ ਭਾਰਦੀ ਦੀ ਜੋ ਪਦਿਆਤਰਾਵਾਂ ਨੇ ਉਹ 31 ਅਕਤੂਬਰ ਤੋਂ ਸ਼ੁਰੂ ਹੋ ਕੇ 25 ਨਵੰਬਰ ਤੱਕ ਚੱਲਣਗੀਆਂ ਉਸ ਤੋਂ ਇਲਾਵਾ ਉਸ ਤੋਂ ਬਾਅਦ ਨੈਸ਼ਨਲ ਲੈਵਲ ਉੱਤੇ 26 ਨਵੰਬਰ ਤੋਂ ਲੈ ਕੇ 6 ਦਸੰਬਰ ਤੱਕ ਗੁਜਰਾਤ ਸਟੇਟ ਵਿੱਚ ਹੀ ਉਹਨਾਂ ਦੀ ਜਨਮ ਭੂਮੀ ਤੋਂ ਲੈ ਕੇ ਸਟੈਚੂ ਆਫ ਯੂਨਿਟੀ ਤੱਕ ਉਹਨਾਂ ਦੀ ਨੈਸ਼ਨਲ ਲੈਵਲ ਦੀ ਪਦਿਆਤਰਾ ਕੱਢੀ ਜਾਏਗੀ ਜੋ ਕਿ ਦੇਸ਼ ਭਾਰੀ ਇੱਕ ਇੱਕਤਾ ਦਾ ਪ੍ਰਤੀਕ ਹੀ ਮੰਨੀ ਜਾਏਗੀ ਥੈਂਕ ਯੂ ਮੈਂ ਯਸ਼ਪਾਲ ਕੁੰਡਾ ਜ਼ਿਲ੍ਹਾ ਜਨਰ ਸਕੱਤਰ ਭਾਜਪਾ ਗਰਦਾਸਪੁਰ ਤੇ ਮੇਰੇ ਨਾਲ ਬਲਵਿੰਦਰ ਸਿੰਘ ਜੀ ਬਿੱਟੂ ਇਨਚਾਰਜ ਸੰਮਤੀ ਪ੍ਰੋਗਰਾਮ ਤੇ ਸਹਿ ਇਨਚਾਰਜ ਨੀਦੇਸ਼ ਸ਼ਰਮਾ ਜੀ ਤੇ ਸਾਡੇ ਗਰਦਾਸਪੁਰ ਮੰਡਲ ਦੇ ਦੋਨੇ ਮੰਡਲ ਪ੍ਰਧਾਨ ਰਕੀਮੰਤ ਜੀ ਤੇ ਮਹਾਜਨ ਸਾਹਿਬ ਰੋਹਿਤ ਮਹਾਜਨ ਜੀ ਅੱਜ ਅਸੀਂ ਸਾਡੇ ਭਾਰਤ ਦੇਸ਼ ਦੇ ਨੂੰ ਇਕੱਠਾ ਕਰਨ ਵਾਲੇ ਲੋਹ ਪੁਰਸ਼ ਸਰਦਾਰ ਵੱਲੋਂ ਭਾਈ ਪਟੇਲ ਜੀ ਦੀ 150ਵੀਂ ਜਨਤੀ ਤਾ ਜਿਹੜੇ ਪੂਰੇ ਪੰਜਾਬ ਦੇ ਵਿੱਚ ਨਹੀਂ ਦੇਸ਼ ਦੇ ਵਿੱਚ 31 ਅਕਤੂਬਰ ਤੋਂ ਲੈ ਕੇ 5 ਨਵੰਬਰ ਤੱਕ ਪ੍ਰੋਗਰਾਮ ਕੀਤੇ ਜਾ ਰਹੇ ਹਨ ਜਿਹਦੀ ਕੜੀ ਵੱਜੋਂ ਅੱਜ ਇੱਥੇ ਪ੍ਰੈਸ ਕਾਨਫਰੰਸ 'ਚ ਆਪਾਂ ਸ਼ਾਮਲ ਹੋਏ ਆਂ ਮੈਂ ਪ੍ਰੈਸ ਵੀਰਾਂ ਦਾ ਤੇ ਯੁਵਾ ਕੇਂਦਰ ਦਾ ਬਹੁਤ ਧੰਨਵਾਦੀ ਆ ਕਿ ਉਹਨਾਂ ਨੇ ਇਹ ਪ੍ਰੋਗਰਾਮ ਜਿਹੜਾ ਮੈਡਮ ਜੀ ਨੇ ਯੋਜਿਤ ਕੀਤਾ ਮੈਂ ਉਹਨਾਂ ਦਾ ਵੀ ਆਪਣੇ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦਾ ਭਾਰਤ ਦੇਸ਼ ਭਾਵੇਂ ਸਾਲ 1947 ਦੇ ਵਿੱਚ yaad ਹੋ ਗਿਆ ਪਰ ਅੰਗਰੇਜ਼ ਉਸ ਦੇ ਨਾਲ ਨਾਲ ਇਸ ਦੇਸ਼ ਦੇ 562 ਟੁਕੜੇ ਕਰਕੇ ਚਲੇ ਗਏ ਇਹ ਲੋਪੁਰਸ਼ ਵੱਲਭਾਈ ਪਟੇਲ ਜੀ ਦੀ ਸੋਚ ਨੇ ਪੂਰੇ ਭਾਰਤ ਨੂੰ ਇੱਕ ਵਾਰੀ ਫੇਰ ਇਕੱਠਾ ਕੀਤਾ ਤੇ ਇਕੱਠਾ ਕਰਕੇ ਇਹਨੂੰ ਭਾਰਤ ਦੇਸ਼ ਦਾ ਇੱਕ ਨਾਂ ਦੇ ਕੇ ਇੱਕ ਨੂੰ ਸੰਗਠਨਤਮਕ ਰੂਪ ਦਿੱਤਾ ਜਿੱਥੇ ਉਹਨਾਂ ਨੂੰ ਇਹ ਯਾਦ ਕੀਤਾ ਜਾ ਰਿਹਾ ਇਹ ਇੱਕ ਬੜੇ ਸਧਾਰਨ ਪਰਿਵਾਰ ਦੇ ਵਿੱਚ ਗੁਜਰਾਤ ਸਟੇਟ ਦੇ ਵਿੱਚ ਪੈਦਾ ਹੋਏ ਅੱਜ ਅਸੀਂ ਉਹਨਾਂ ਦੀ ਇਸ ਜਨਮਤੀ ਨੂੰ ਯਾਦ ਕਰਦਿਆਂ ਹੋਇਆ ਉਹਨਾਂ ਨੂੰ ਸੀਸ ਝੁਕਾ ਕੇ ਸੀਸ ਝੁਕਾ ਕੇ ਨਮਸਕਾਰ ਕਰਦੇ ਆਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਰਹੇ ਆਂ ਪੰਜਾਬ ਭਾਜਪਾ ਵੱਲੋਂ ਜੋ ਵੀ ਆਦੇਸ਼ ਜਿਹੜੇ ਆ ਸਾਨੂੰ ਦਿੱਤੇ ਗਏ ਆ ਇਹ ਮਨਾਉਣ ਵਾਸਤੇ ਜੇ ਜਿਹੜਾ 31 ਅਕਤੂਬਰ ਤੋਂ ਲੈ ਕੇ 25 ਨਵੰਬਰ ਦਾ ਸਮਾਵਾ ਜਿਸ ਤਰੀਕੇ ਕੱਲ ਵੀ ਆਪਾਂ ਗੁਰਦਾਸਪੁਰ ਵਿਖੇ ਏ ਕੋਵਿਡ ਲਈ ਕੱਢੀ ਤੇ ਇਸੇ ਤਰ੍ਹਾਂ ਜੋ ਹੋਰ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੈ ਚਾਹੇ ਉਹ ਸਵਸ਼ ਭਾਰਤ ਦਾ ਪ੍ਰੋਗਰਾਮ ਹੋਵੇ ਜਾਂ ਸਕੂਲਾਂ ਕਾਲਜਾਂ ਦੇ ਵਿੱਚ ਉਹ ਜਾ ਕੇ ਆਪਾਂ ਉਹਨੂੰ ਬੱਚਿਆਂ ਨੂੰ ਮੋਟੀਵੇਸ਼ਨ ਦਾ ਕੰਮ ਹੋਵੇ ਸੰਗਠਨਤਮਕ ਦਾ ਕੰਮ ਹੋਵੇ ਉਹ ਚੱਲਦੇ ਰਹਿਣਗੇ ਤੇ ਕਰਦੇ ਰਵਾਂਗੇ ਅਸੀਂ ਫੇਰ ਮੈਂ ਇੱਕ ਵਾਰੀ ਵੱਲੋਂ ਪਾਈ ਪਟੇਲ ਜੀ ਨੂੰ ਯਾਦ ਕਰਦਿਆਂ ਉਹਨਾਂ ਨੂੰ ਆਪਣਾ ਸਿਰ ਝੁਕਾ ਕੇ ਨਮਸਕਾਰ ਕਰਦਾ ਤੇ ਉਹਨਾਂ ਨੂੰ ਸ਼ਰਦਾ ਦਾ ਫੁੱਲ ਪੇਟ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਬੰਦੇ ਮਾਤ ਡਿਸਟ੍ਰਿਕਟ ਯੂਥ ਆਫੀਸਰ ਮੇਰਾ ਯੂਵਾ ਭਾਰਤ ਗੁਰਦਾਸਪੁਰ ਮੈਡਮ ਸੰਦੀਪ ਕੌਰ ਜੀ ਮੰਚ ਪਰ ਉਪਸਥਿਤ ਸਨਮਾਨਯੋਗ ਅਤੀਥਿਕਨ ਟੀਵੀਆ ਪਰਸਨ ਇਲੈਕਟ੍ਰੋਨਿਕ ਮੀਡੀਆ ਪ੍ਰੈਸ ਮੀਡੀਆ मैं साधु सलगोत्रा ए पी अकाउंट्स एंड प्रोग्राम असिस्टेंट मेरा युवा भारत गुरदासपुर इस प्रेस वार्ता में आप सब का स्वागत करता हूं सरदार एट द रेट ऑफ वन फिफ्टी जैसे कि आप सभी जानते हैं सरदार वल्लभ भाई पटेल जी जिनको भारत के लोह पुरुष के नाम से भी जाना जाता है उनकी एक सौ पचासवीं जयंती इस साल मनाई जा रही है उस जयंती के उपलक्ष हमने ये प्रेस वार्ता रखी है आज तो इसमें आप सब जो लोग यहाँ उपस्थित हैं आप सबका मैं मेरा युवा भारत से बहुत बहुत स्वागत करता हूँ